ਕੀ ਨਬਲ ਜੀ ਤੁਹਾਡਾ ਮੈਂ ਨਾਮ ਰਾਮਚੰਦ ਹੈ ਇਹ ਕਿੰਬਾਰ ਦਾ ਤੁਸੀਂ ਤੁਹਾਡੇ ਪਿੰਡੇ ਚ ਅੱਜ ਇਹ ਇਹ ਵਾਰਦਾਤ ਹੋਈ ਹੈ ਜੀ ਛੋਟਾ ਜਿਹਾ ਬੱਚਾ ਸੀਗਾ ਦਾਸ ਕਾਲਗਾ ਜੀ ਪਤੰਗ ਲੈ ਕੇ ਕੋਠੇ ਤੇ ਚੜਿਆ ਜੀ ਨੂੰ ਧਾਣ ਲਗਿਆ ਹੋਣਾ ਥੋੜਾ ਉੱਪਰ ਜਾ ਕੇ ਦਾਸ ਪਤੰਗ ਦੇਖ ਕੇ ਕੀ ਨਾ ਧਾਣ ਲਗਿਆ ਹੋਣਾ ਜੀ ਦੇਖ ਇਹ ਨਾ ਟੋਰ ਹੈ ਜਿਹੜੀ ਮਾਰਾ ਮਟਾ ਟੋਕਾ ਕਿੱਦੇ ਮਿਲ ਗਿਆ ਹੋਣਾ ਉਹਨਾਂ ਨੂੰ ਜੀ ਨੂੰ ਲੈ ਗਿਆ ਉੱਥੇ ਉੱਪਰ ਚੜ ਗਿਆ ਜੀ ਬੈਗੋ ਦਾ ਹੁੰਦਾ ਪਿੱਛੇ ਮਿੱਟਰ ਨੂੰ ਬੈਗੋ ਪਿੱਛੇ ਰੁਗ ਗਿਆ ਜੀ ਬੇਟਾ ਸੜਕ ਕੇ ਜਲਵਾਜਾਈ ਸ੍ਰੀ ਪ੍ਰਧਾਨ ਜੀ ਜੀ ਕੋਈ ਮੰਗ ਕੁਛ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ ਵਕਤ ਤਾਂ ਇਹੀ ਹੈ ਜੀ ਪਹਿਲਾ ਨੰਬਰ ਤਾਂ ਇਹ ਬੰਦ ਹੋਣੀ ਚਾਹੀਦੀ ਹੈ ਜਿਹੜੀ ਪਤੰਗਬਾਜ਼ੀ ਹੈ ਪਤੰਗ ਵੀ ਬੰਦ ਹੋਣਾ ਚੈਨਾ ਡੋਰ ਵੀ ਬੰਦ ਹੋਣੀ ਚਾਹੀਦੀ ਹੈ ਜੀ ਸਰਕਾਰ ਨੂੰ ਅਸੀਂ ਇਹੀ ਕਹਿੰਦੇ ਆਂ ਕਿ ਚਲੋ ਸਾਡਾ ਤਾਂ ਨੁਕਸਾਨ ਹੋ ਗਿਆ ਜੀ ਜਿਹੇ ਹੋਰ ਦਾ ਬੱਚੇ ਦਾ ਨੁਕਸਾਨ ਨਾ ਹੋ ਜਾਏ ਸਾਡਾ ਤਾਂ ਜਿਹੜਾ ਨੁਕਸਾਨ ਹੋਇਆ ਕਦੇ ਮari ਜਿੰਦਗੀ ਅਸੀਂ ਭੁੱਲ ਨਹੀਂ ਸਕਦੇ ਕਿਉਂਕਿ ਬੱਚਾ ਸੀਗਾ ਇਕੱਲਾ ਹੀ ਬੱਚਾ ਸੀਗਾ ਜੀ ਔਰ ਕੋਈ ਬੱਚਾ ਹੈ ਨਹੀਂ ਇੱਕ ਛੋਟੀ ਜਿਹੀ ਕੁੜੀ ਹੈ ਕਾਮੀ ਕਲਾ ਮੇਰਾ ਭਤੀਜਾ ਅਮਰਿਤ ਸਿੰਘ ਏਜ 9 ਸਾਲ ਅ ਕੋਟਿਆ ਪਤੰਗ ਚੜਾਉਣ ਪਤੰਗ ਡਰਿਆਤਾ ਜੀ ਚੰਨ ਡੋਰ ਮ ਪੈਰ ਫਸ ਗਿਆ ਉਸਕਾ ਜੀ ਹੇ ਨਿਚਾ ਹੈ ਪਤਾਨਵਾਜੀ ਬੰਦ ਹੋਣੀ ਚਾਹੀਦੀ ਹੈ ਜੀ ਮਨੇ ਆਪਣਾ 9 ਸਾਲ ਦਾ ਭਤੀਜਾ ਖੋਦਿਆ ਜੀ ਮੈਂ ਸਰਕਾਰ ਨੂੰ ਇਹੋ ਹੀ ਅਪੀਲ ਹੈ ਕਿ ਪਤੰਗਬਾਜ਼ੀ ਬੰਦ ਕੀਤੀ ਜਾਵੇ ਕਿਸੇ ਹੋਰ ਦਾ ਘਰ ਨਾ ਉੱਜੜੇ ਮੇਰੇ ਭਰਾ ਦਾ ਬਹੁਤ ਵੱਡਾ ਘਰ ਉੱਜੜਿਆ ਸਾਨੂੰ ਬਹੁਤ ਵੱਡਾ ਘਾਟਾ ਹੋਇਆ ਮੈਂ ਸਰਕਾਰ ਨੂੰ ਇਹ ਅਪੀਲ ਕਰਦੀਆਂ ਹੱਥ ਵਨ ਕੇ ਬੇਨਤੀ ਕਰਦੀਆਂ ਕਿ ਇਹ ਪਤੰਗਬਾਜ਼ੀ ਬੰਦ ਕੀਤੀ ਜਾਵੇ ਸਾਨੂੰ ਇਹ ਘਾਟਾ ਸਾਰੀ ਜ਼ਿੰਦਗੀ ਦੀ ਪੂਰਾ ਹੋਣਾ ਮੇਰਾ ਭਤੀਜਾ 9 ਸਾਲ ਦਾ ਸੋਨੂ ਤਾਂ ਹੁਣ ਮਿਲਣਾ ਨਹੀਂ ਪਰ ਕਿਸੇ ਹੋਰ ਦੇ ਬੱਚੇ ਨਾਲ ਇਸ ਤਰ੍ਹਾਂ ਨਾ ਹੋਵੇ ਜੀ ਨੇੜਲੇ ਪਿੰਡ ਕਾਮੀ ਇੱਕ ਬੱਚੇ ਦੀ ਡੈਥ ਹੋਈ ਹੈ ਪਸੋਂ 30 ਤਰੀਕ ਨੂੰ ਜਾਂ 31 ਤਰੀਕ ਨੂੰ ਉਹਦੇ ਬਾਰੇ ਕੀ ਤਲਾਹ ਜੀ ਤੁਹਾਡੇ ਕੋਲ ਕਿ ਨਾ 31 ਤਰੀਕ ਨੂੰ ਸਾਨੂੰ ਪੀਜੀ ਚੰਡੀਗੜ੍ਹ ਤੋਂ ਇਨਫਰਮੇਸ਼ਨ ਰਿਸੀਵ ਹੋਈ ਸੀ ਕਿ ਇੱਕ ਬੱਚਾ ਛਤੰਗਨ ਕਾਰਨ 9-10 ਸਾਲ ਦਾ ਬੱਚਾ ਤੇਦੀ ਮੌਤ ਹੋ ਗਈ ਹੈ ਤੇ ਸਾਡੇ ਐਸੇ ਬਲਜੀਤ ਸਿੰਘ ਨੇ ਜਾ ਕੇ ਵੈਰੀਫਾਈ ਕੀਤਾ ਸੀਗਾ ਸਾਰੀ ਗੱਲਬਾਤ ਨੂੰ ਉਹਨਾਂ ਦੇ ਪਰਿਵਾਰਕ ਤੇ ਪੰਚਾਇਤ ਦੇ ਮੈਂ ਮੌਤਗਰਾਂ ਤੋਂ ਇਹੀ ਗੱਲ ਸੁਣਾਈ ਸੀ ਕਿ ਇਹ ਛੱਤ ਤੋਂ गिर ਗਿਆ ਸੀ ਉਹਦੇ ਕਾਰਨ ਇਹਦੀ ਮੌਤ ਹੋ ਗਈ। ਇਹ ਪਰਿਵਾਰ ਵੱਲੋਂ ਕਹਿਣਾ ਹੈ ਕਿ ਚੈਨਲ ਡੋਰ ਕਰਕੇ ਹੋਈ ਹੈ। ਨਹੀਂ ਇਹ ਜੀ ਗੱਲ ਸਾਡੇ ਤਾਂ ਨੋਟਿਸ ਆਈ ਨਹੀਂ ਨਾ ਕੋਈ ਪਹਿਲਾਂ ਸਾਨੂੰ ਉਹਨਾਂ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੈ ਨਾ ਕੋਈ ਸਟੇਟਮੈਂਟ ਇਹੋ ਜੀ ਦਿੱਤੀ ਹੈ ਨਾ ਹਸਪੀਟਲ ਕੋਲੇ ਦਿੱਤੀ ਹੈ ਨਾ ਸਾਡੇ ਕੋਲ ਦਿੱਤੀ ਹੈ। ਜੇ ਜੇ ਕੋ ਗੱਲ ਉਹਨਾਂ ਨੇ ਕੀਤੀ ਹੈ ਤਾਂ ਆਪਾਂ ਇਸ ਨੂੰ ਫਿਰ ਵੀ ਵੈਰੀਫਾਈ ਕਰ ਲੈਨੇ ਦੁਬਾਰਾ ਵੀ ਕਰ ਲਾਂਗੇ ਲੇਕਿਨ ਪਹਿਲਾਂ ਮੋਢਲੀ ਉਹਦੇ ਚ ਇਹ ਗੱਲ ਨਹੀਂ ਹੈ ਕਿ ਕੋਈ ਚੈਨਲ ਡੋਰ ਵਾਲੀ ਸਿਰਫ ਛੱਤ ਤੋਂ ਗਿਰਨ ਕਰਕੇ ਮੌਤ ਹੋਣੀ ਪਾਈ ਸੀ ਜਨਾਬ ਜੀ ਤੁਹਾਡਾ ਮੇਰਾ ਨਾਮ ਮਲਕੀਤ ਸਿੰਘ ਹੈ ਜੀ ਪਿੰਡ ਪਿੰਡ ਕਮੇਗਲਾ ਹੈ ਇਹ ਮੇਰਾ ਭਿੱਜਾ ਦੀ ਅਮਰਤ ਸਿੰਘ ਜੀ ਇਹ ਪਤੰਗ ਬਾਜੀ ਕਰਨ ਲਈ ਉੱਠਲੇ ਚੜਿਆ ਇਹ ਚੈਨਲ ਡੋਰ ਦੇ ਸੰਭਿ ਚੜਾ ਰਿਹਾ ਸੀ ਇਹ ਦੇ ਬਹਰਾਂ ਚ ਫੁੱਜ ਗਏ ਕੋਠੇ ਤੋਂ ਤਲੇ ਡਿੱਗ ਗਿਆ ਤੇ ਉਹਦੀ ਉੱਥੇ ਹੀ ਮੌਤ ਹੋ ਗਈ। ਤੇ ਚੈਨਾ ਡੋਰ ਕਿੱਥੋਂ ਖਰੀਦੀ ਸੀ? ਇੱਥੇ ਪਿੰਡਾਂ 'ਚ ਹੀ ਮਿਲ ਜਾਂਦੀਆਂ ਆ ਇਹਨੇ। ਕਈ ਲੋਕ ਬਾਹਰ ਤੋਂ ਆ ਕੇ ਕਣੌਰ ਤੋਂ ਵੀ ਵੇਚ ਦਿੰਦੇ ਨੇ ਇੱਥੇ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਇਹ ਚੈਨਾ ਡੋਰ ਬੰਦ ਕੀਤੀ ਜਾਵੇ। ਸਾਡਾ ਪੁੱਤ ਜਾ ਗਿਆ ਏ, ਅਸੀਂ ਇਹ ਜਾਂਦੇ ਹਾਂ ਕਿ ਹੁਣ ਦਾ ਕਿਸੇ ਦਾ ਘਰ ਨਾ ਹੋ ਜੇ। ਇਹ ਪਤੰਗ ਵੀ ਸਾਰੇ ਬੰਦ ਕੀਤੇ ਜਾਣ ਜੀ ਦੁਕਾਨਾਂ ਤੋਂ ਵਿਕਦੇ ਆਣ ਜਿਹੜੇ ਸਾਡੀ ਤਾਂ ਇਹ ਮંજੂਰੀ ਹੈ ਸਰਕਾਰ ਨੂੰ। কমরা গা জা তো পোতী গা জি মেয়া পোত্রি স্যার বড়